ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸਭਰਾ, ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਡਾਕਟਰ ਸਾਹਿਬ ਦੇ ਘਰ ਆਏ ਆ ਦੋਸਤੋ। ਵੀਰ ਹਰਪ੍ਰੀਤ ਸਿੰਘ ਓਨਰ ਨੇ ਆਪਣੇ ਨਾਲ ਹੋਣਗੇ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਇਸ ਘਰੋਂ ਆਪਾਂ ਤੁਹਾਨੂੰ ਜਿਹੜੇ ਚਾਰ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਦੋ ਗੱਭਣ ਆ। ਬਾਕੀ ਦੋਸਤੋ ਇਸ ਲੋਕੇਸ਼ਨ ਦੀ ਗੱਲ ਕਰ ਲਈਏ, ਕੋਈ ਵੀਰ ਗੂਗਲ ਮੈਪ ਤੇ ਸਰਚ ਕਰਕੇ ਬੁਰਜ ਮਿਲਕ ਫਾਰਮ ਵੀਰ ਉਹਨਾਂ ਦੀ ਲੋਕੇਸ਼ਨ ਹੈਗੀ ਆ, ਲਾਈਵ ਲੋਕੇਸ਼ਨ ਆ। ਲਾਈਵ ਲੋਕੇਸ਼ਨ ਤੁਸੀਂ ਲਾ ਕੇ ਜਿਹੜੀ ਦੋਸਤੋ ਇਸ ਘਰ ਵਿਜ਼ਿਟ ਕਰ ਸਕਦੇ ਜੇ। ਵੱਡੇ ਸਭਰਾ ਵੈਸੇ ਏਰੀਆ ਜਿਹੜਾ ਮਾਝੇ ਦਾ ਪਿੰਡ ਹੈ, ਵੱਡੇ ਸਭਰਾ ਤੁਸੀਂ ਖਾਸ ਵਿਜ਼ਿਟ ਕਰਨੀ ਆ। ਹਰੀਕੇ ਪੱਤਨ ਤੋਂ ਵੀ ਕੋਈ ਨੌ ਦਸ ਕਿਲੋਮੀਟਰ ਦੀ ਦੂਰੀ ਹੈ ਸਾਰੀ। ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਤੇ ਇਹ ਚਾਰ ਪਸ਼ੂ ਜਿਹੜੇ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜਿਹੜਾ ਵੀ ਐਨੀਮਲ ਕਿਸਾਨ ਫਾਰਮਰ ਵੀਰ ਦੇ ਪਸੰਦ ਆਊਗਾ, ਉਹਦੀ ਤੁਸੀਂ ਨਰਕ ਪਰਖਾ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ। ਜਿਹੜਾ ਪਸ਼ੂ ਸੂਇਆ ਕੋਈ ਵੀਰ ਲੈ ਕੇ ਜਾ ਰਿਹਾ, ਕੋਈ ਦੋ ਡੰਗ ਚੋਲੇ, ਜਿਹੜਾ ਕੋਈ ਗੱਭਣ ਪਸ਼ੂ ਲੈ ਕੇ ਜਾ ਰਿਹਾ ਦੋਸਤੋ, ਆਪਦੀ ਬਿਲਕੁਲ ਚੌਂ ਥਾਂ ਦੇ ਤਿੱਪ ਕੇ ਭਰਾ ਕੇ ਆਪਣੀ ਤਸੱਲੀ ਆ ਉਹ ਕਰ ਸਕਦੇ ਜੀ ਤੁਸੀਂ। ਆਓ ਲੈਂਦੇ ਆ ਜਾਣਕਾਰੀ ਵਧੇਰੇ ਵੀਰ ਹਰਪ੍ਰੀਤ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਹਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਠੀਕ ਠਾਕ, ਬਹੁਤ ਵਧੀਆ ਵੀਰੇ, ਹੋਰ ਸੁਣਾ?
ਬਸ ਵਧੀਆ, ਕਿਰਪਾ ਜੀ ਮਾਲਕ ਦੀ ਬੜੀ।
ਚਲੋ ਸ਼ੁਕਰ ਵੀਰੇ, ਸ਼ੁਕਰ।
ਹਾਂਜੀ
ਅੱਛਾ ਤੇ ਹਰਪ੍ਰੀਤ, ਪਸ਼ੂ ਵੀਰੇ ਆਈ ਚਲੀ ਚੱਲੀ ਜਾਂਦੇ ਵਧੀਆ ਇਸੇ ਤਰ੍ਹਾਂ ਹੀ?
ਹਾਂਜੀ, ਆਈ ਚਲਾਈ ਰੋਜ਼ ਦੀ ਚੱਲੀ ਜਾਂਦੀ ਹੈ ਆਪਣੀ ਜੀ। ਹਾਂਜੀ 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 ਚਾਰ ਪਸ਼ੂ ਆ, ਦੋ ਬਿਲਕੁਲ ਤਾਜ਼ੇ ਤੇ ਦੋ ਗੱਭਣਾ ਵਹਿੜਾਂ।
ਓਕੇ ਵੀਰੇ, ਓਕੇ। ਤੇ ਅੱਜ ਆਪਣੇ ਕੋਲ ਟੋਟਲ ਚਾਰ ਪਸ਼ੂ ਨੇ ਜੀ। ਓਕੇ,
ਹਾਂਜੀ, ਇੱਕ ਤਾਂ ਚਲੋ ਰਾਤ ਦੀ ਬਾਰਾਂ ਇੱਕ ਵਜੇ ਦੀ ਸੂਈ ਵਹਿੜ ਬਹੁਤ ਵੱਡੀ, ਦੁੱਧ ਪੱਚੀ ਤੀਹ ਪਲੱਸ ਵਾਲੀ ਆ ਜੀ।
ਠੀਕ ਆ ਜੀ।
ਉਹ ਬਿਲਕੁਲ ਰਾਤ ਬਾਰਾਂ ਇੱਕ ਵਜੇ ਦੀ ਸੂਈ, ਜੇਰ ਪ੍ਰੈਪਰ ਉਹਦੀ ਪੈ ਚੁੱਕੀ ਆ।
ਜੇਰ ਜੂਰ ਪ੍ਰੋਪਰ ਪਾਈ ਆ।
ਹਾਂਜੀ ਹਾਂਜੀ
ਠੀਕ ਹੈ ਵੀਰ। ਤੇ ਦੋਸਤੋ ਇੱਕ ਤਾਂ ਜਿਹੜੀ ਰਾਤ ਸੂਈ ਏ ਉਹ ਤੁਹਾਨੂੰ ਆਪਾਂ ਦਿਖਾ ਦਾਂਗੇ, ਪਹਿਲੇ ਨੰਬਰ ਤੋਂ ਆਪਾਂ ਉੱਥੋਂ ਸਟਾਰਟ ਕਰ ਲਾਂਗੇ ਜਿਹੜੀ ਤਾਜ਼ੀ ਸੂਈ ਆ। ਉਸ ਤੋਂ ਬਾਅਦ ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਡਿਟੇਲ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜ਼ਰੂਰ ਜੁੜੇ ਰਹੋ। ਆਜੋ ਵੀਰ ਹਰਪ੍ਰੀਤ, ਮੰਨ ਲਓ ਵੀ ਤੁਸੀਂ ਦੱਸਿਆ ਵੀ ਰਾਤ ਹੀ ਸੂਈ ਆ,
ਹਾਂਜੀ ਹਾਂਜੀ ਰਾਤ ਬਾਰਾਂ ਇੱਕ ਵਜੇ ਤਕਰੀਬਨ ਸੂਈ ਹੈ ਜੀ।
ਬਾਰਾਂ ਇੱਕ ਵਜੇ ਰਾਤ, ਤੇ ਜੇਰ ਜੂਰ ਰਾਤ ਹੀ ਪੈ ਗਈ ਸੀਗੀ ਮਾਰਨਿੰਗ।
ਹਾਂਜੀ ਹਾਂਜੀ ਜੇਰ ਦਿਨ ਕੇ ਮੰਨ ਲਓ ਕੋਈ ਤਿੰਨ ਚਾਰ ਕੁ ਵਜੇ ਪਈ ਸੀ।
ਠੀਕ ਹੈ ਜੀ,
ਹਾਂਜੀ ਹਾਂਜੀ ਉਹ ਚਾਰ ਤਿੰਨ ਚਾਰ ਘੰਟੇ ਵੈਸੇ ਲੱਗ ਹੀ ਜਾਂਦੇ ਆ ਕੋਈ ਨੋਰਮਲ ਗਾਂ ਨੂੰ, ਕੋਈ ਨੂੰ ਵੱਧ ਵੀ ਲੱਗ ਜਾਂਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਆ ਲੱਗ ਜਾਂਦਾ ਸਮਾਂ ਇੰਨਾ ਜੀ।
ਹਾਂਜੀ ਹਾਂਜੀ
ਤੇ ਬਾਕੀ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ
ਲਓ ਦੋਸਤੋ, ਤੀਜਾ ਸੂਆ ਸੂਈ ਆ ਤੇ ਮਗਰ ਬੱਚਾ ਆ ਗਿਆ ਜੀ।
ਮਗਰ ਵੱਛਾ ਆ ਗਿਆ ਜੀ।
ਮਗਰ ਬੱਚਾ, ਤੇ ਕੋਈ ਕੀਤੀ ਥੋੜੀ ਬਹੁਤੀ ਬੋਲੇ ਦੀ ਚਵਾਈ?
ਹਾਂਜੀ ਹਾਂਜੀ, ਤੇ ਦਿਨੇ ਮੈਂ ਕੋਈ ਪੰਜ ਛੇ ਵਜੇ ਇਹਨੂੰ ਸੱਤ ਕੁ ਲੀਟਰ ਬੋਲਾ ਜਿਹੜਾ ਉਹਦੇ ਥੱਲੇ ਕੱਢਿਆ, ਤੇ ਉਹਨੂੰ ਹੌਲਾ ਤਾਂ ਕਰਨਾ ਹੀ ਪੈਣਾ ਸੀ।
ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸੋ ਵੱਡੇ ਆਰਡਰ ਦੇ ਵਿੱਚ ਆ ਦੋਸਤੋ, ਥਣ ਚੱਡੇ ਦੀ ਵੀ ਤੁਹਾਨੂੰ ਵਿਖਾਵਾਂਗੇ ਪੂਰੀ ਤਸੱਲੀ ਦੇ ਨਾਲ। ਕੱਦ ਕਾਠ ਵੀ ਪੂਰਾ ਵੱਡਾ ਬੈਠਦਾ, ਬਾਕੀ ਸੂ ਸੁਭਾਅ ਦੇ ਵਿੱਚ ਆ। ਜਿੱਦਾਂ ਵੀਰ ਨੇ ਦੱਸ ਹੀ ਦਿੱਤਾ ਵੀ ਰਾਤ ਕੋਈ ਬਾਰਾਂ ਇੱਕ ਵਜੇ ਸੂਈ ਆ, ਤੜਕੇ ਕੋਈ ਚਾਰ ਕੁ ਵਜੇ ਦੇ ਲਾਗੇ ਜਿਹੜੀ ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀ ਇਸ ਬੈੜ ਨੇ। ਠੀਕ ਆ। ਤੇ ਬਾਕੀ ਹਰਪ੍ਰੀਤ, ਕਿੰਨੀ ਕੁ ਮਿਲਕਿੰਗ ਵਾਲੀ ਜਿਹੜੀ ਵੀਰ ਇਹ ਬੈੜ ਹੈਗੀ ਆ?
ਮਿਲਕਿੰਗ ਸੰਧੂ ਸਾਹਿਬ ਜਿੰਨਾਂ ਕੋਲ ਲਈ ਆ, ਉਹਨਾਂ ਦੇ ਆਪਾਂ ਨੂੰ ਦੱਸਿਆ ਵੀ ਦੂਜੇ ਸੂਏ ਨੇ ਸਤਾਈ ਅਠਾਈ ਲੀਟਰ ਜਿਹੜਾ ਉਹ ਦੁੱਧ ਦਿੱਤਾ।
ਠੀਕ ਆ,
ਚਲੋ ਗਾੜੀ ਇਹ ਚੰਗੇ ਫਾਰਮ 'ਚ ਚੱਲ ਜੇ, ਚੰਗੇ ਘਰੇ ਚੱਲ ਜੇ ਤੇ ਤੀਹ ਤੋਂ ਪਲੱਸ ਵੀ ਦੇ ਸਕਦੀ ਹੈ ਜੀ।
ਹਾਂ ਹਾਂ, ਠੀਕ ਹੈ ਜੀ,
ਬਾਕੀ ਸੇਵਾ ਤੇ ਦੁੱਧ ਹੁੰਦਾ ਕਿਸੇ ਵੀ ਗਾਂ ਦਾ ਆਪਾਂ ਕਹਿ ਲਈਏ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਥਣ ਥੁਣ ਵੀਰ ਹਰਪ੍ਰੀਤ ਲੱਗਾ ਦੂਜਾ ਮਸ਼ੀਨੀ ਚਵਾਈ ਹੈ ਕਿ ਹੱਥੀਂ ਚਵਾਈ ਵੀ?
ਥਾਨ ਬਿਲਕੁਲ ਓਕੇ ਜੀ, ਕੋਈ ਭੂਰ ਛੱਟਾ ਨਹੀਂ। ਮਸ਼ੀਨ ਨੇ ਹੱਥੀਂ ਆਪਾਂ ਵਧੀਆ ਚੋਏ, ਮੈਂ ਹੱਥ ਨਾਲ ਚੋਏ, ਆਪਣੇ ਕਿਹੜੀ ਮਸ਼ੀਨ ਆ ਸੰਧੂ ਸਾਹਿਬ, ਐ ਵਧੀਆ ਮਸ਼ੀਨਾਂ ਵੀ ਚੋਏ ਜਾਂਦੇ ਆ।
ਆਹਾ, ਲਓ ਦੋਸਤੋ, ਮਸ਼ੀਨ ਦੀ ਚਵਾਈ ਵੀ ਕੋਈ ਵੀਰ ਕਰ ਸਕਦਾ, ਬਾਕੀ ਹੱਥੀਂ ਚਵਾਈ ਵੀ ਹੁੰਦੀ ਆ। ਬਾਕੀ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਉਹ ਵੈਸੇ ਵੀਰ ਜਿਹੜੇ ਉਹ ਮਸ਼ੀਨ ਨਾਲ ਚੋਂਦੇ ਰਹੇ ਜਿਨ੍ਹਾਂ ਦੇ ਕੋਲੋਂ ਆਈ ਆ, ਬਾਕੀ ਆਪਾਂ ਹੱਥ ਨਾਲ ਹੀ ਚੋਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਬਾਕੀ ਹੈ ਬਿਲਕੁਲ ਤਾਜ਼ੀ ਸੂਈ ਆ, ਕੋਈ ਛੇ ਸੱਤ ਕਿਲੋ ਹੁਣ ਬੌਲੇ ਤੇ ਚਵਾਈ ਜਾਂਦੀ ਆ। ਇੱਕ
ਪੰਦਰਾਂ ਕੁ ਲੀਟਰ ਆਪਾਂ ਦੋਵਾਂ ਟਾਈਮਾਂ ਦਾ ਕਹਿ ਸਕਦੇ ਹਾਂ ਜੇ ਬੋਲਾ ਸਟਾਰਟਿੰਗ ਹੀ ਆ।
ਪੰਦਰਾਂ ਕੁ ਆ ਚੋਈ ਬੇਸ਼ੱਕ ਅਜੇ ਇੱਕ ਟਾਈਮ ਹੀ ਆ।
ਹਾਂਜੀ ਹਾਂਜੀ। ਇੱਕ ਟਾਈਮ ਹੀ ਚੋਈ ਆਪਾਂ।
ਆ ਚਲੋ ਦੋ ਕੁ ਟਾਈਮ ਦਾ ਐਸਟੀਮੇਟਡ ਆ ਵੀ ਚਲੋ ਅੱਗੇ ਦੂਜੇ ਡੰਗ ਦੀ ਵੀ ਇੰਨੀ ਕੁ ਚਵਾਈ ਹੋਊਗੀ।
ਹਾਂਜੀ ਹਾਂਜੀ।
ਤੇ ਬਾਕੀ ਚੋਣ ਚਾਣ ਵਧੀਆ ਸਾਫ ਸੁਥਰੀ ਚੌਂ ਥਾਣਾ ਦੀ।
ਬਿਲਕੁਲ ਓਕੇ, ਕੋਈ ਭੂਰ ਛੱਟਾ ਨਹੀਂ ਜੀ।
ਠੀਕ ਹੈ। ਤੇ ਲੈ ਵੀਰ ਹਰਪ੍ਰੀਤ, ਖੋਲ ਕੇ ਤੋੜ ਕੇ ਦਿਖਾ ਦਈਏ।
ਹਾਂਜੀ।
ਬਾਕੀ ਪ੍ਰਿੰਟ ਜਿਹੜਾ ਦੋਸਤੋ ਡੱਬੀ ਵੈੜ ਆ, ਜਿੱਦਾਂ ਆਪਾਂ ਨਾਰਮਲ ਇੱਕ ਦੇਖਦੇ ਹਾਂ ਐਚ ਐਫ ਬਰੀਡ ਦੇ ਵਿੱਚ ਮੋਸਟਲੀ ਰੰਗ ਆਪਾਂ ਦੇਖਦੇ ਰਹਿੰਦੇ ਆ। ਛੋਟੇ ਜਿਹੇ ਕੰਨ ਆ, ਬੋਦੀ ਵਾਲੀ ਆ, ਬਾਕੀ ਨਸਲ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਹਾਈਟ ਕੱਦ ਪੂਰਾ ਹੈਗਾ ਵੈੜ ਦਾ। ਠੀਕ ਆ ਜੀ, ਆਹ ਦੇਖੋ। ਸੋ ਬਾਕੀ ਸੂ ਸੁਭਾਅ ਦੇ ਵਿੱਚ ਆ ਮੈਂ ਪਹਿਲਾਂ ਜ਼ਿਕਰ ਕਰਤਾ, ਕਿਉਂਕਿ ਬੱਚੇ ਤੋਂ ਬਾਅਦ ਦੀ ਜੇਕਰ ਆਪਾਂ ਗੱਲ ਕਰ ਲਈਏ ਦੋਸਤੋ, ਡਿਲੀਵਰੀ ਤੋਂ ਬਾਅਦ ਦੀ, ਇੱਕ ਵਾਰੀ ਪਸ਼ੂ ਤੈਅ ਲਾਉਂਦਾ ਹੀ ਲਾਉਂਦਾ, ਜਿੱਡਾ ਮਰਜ਼ੀ ਰਾਜੀ ਹੋਵੇ।
ਅਜੇ ਸੰਧੂ ਸਾਹਿਬ ਕਹਿੰਦੇ ਸੂਣ ਤੋਂ ਬਾਅਦ ਕੋਈ ਪੱਠੇ ਵੀ ਨਹੀਂ ਇੰਨੇ ਜ਼ਿਆਦਾ ਨਹੀਂ ਖਾਦੇ।
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਇੱਕ ਦੂਸਰੇ ਘਰੋਂ ਆ ਕੇ ਵੈਸੇ ਪਸ਼ੂ ਜੀ ਨਹੀਂ ਲਾਉਂਦਾ।
ਬਾਕੀ ਸੂਣ ਤੋਂ ਬਾਅਦ ਕੋਈ ਦਿਹਾੜੀ ਡੰਗ ਪਸ਼ੂ ਅਪਸੈਟ ਵੀ ਹੁੰਦਾ ਥੋੜਾ ਜਿਹਾ, ਕੋਈ ਪੀੜਾ ਪੂੜਾਂ ਦੇ ਵਿੱਚ ਵੀ ਨਾਰਮਲ ਹੁੰਦਾ ਪਸ਼ੂ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਹੈ ਠੰਡੀ ਧੀਰੀ ਆ, ਕਰਮਾਂ ਵਾਲੀ, ਸੀਲ ਸਲਾਗਾ ਪੂਰੀ।
ਬਾਕੀ ਬਿਲਕੁਲ ਠੰਡੀ।
ਆ ਦੇਖੋ ਜੀ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਤਸੱਲੀ ਕਰੀ ਚੱਲੇ ਆਣ ਕੇ। ਬਾਕੀ ਆਪਦੀ ਚੋ ਕੇ ਤਸੱਲੀ ਨਾਲ ਭਰਾ ਕੇ ਤੁਸੀਂ ਆਪਦੀ ਜਿਹੜੀ ਦੋਸਤੋ ਤਸੱਲੀ ਆ, ਆਪਦੀ ਸੰਤੁਸ਼ਟੀ ਉਹ ਕਰ ਸਕਦੇ ਜੀ। ਠੀਕ ਆ। ਤੇ ਹਰਪ੍ਰੀਤ ਵੀਰੇ ਕੀ ਮੰਗ ਕਰਦੇ ਆ ਦੀ?
ਸੰਧੂ ਸਾਹਿਬ ਇਹਦਾ ਮੁੱਲ ਜਾਇਜ਼ ਹੀ ਆ, ਪਝੱਤਰ ਹਜ਼ਾਰ ਰੁਪਇਆ ਲੈਣ ਦੇਣੀ ਆ ਜੀ।
ਆ ਪਝੱਤਰ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ।
ਤੁਹਾਨੂੰ ਪਤਾ ਐਡੀਆਂ ਵਹਿੜਾਂ ਦਾ ਵੈਸੇ ਮੁੱਲ ਤੇ ਲੋਕ ਬਹੁਤ ਕਰਦੇ, ਬਾਕੀ ਆਪਾਂ ਨੂੰ ਜਿਸ ਤਰ੍ਹਾਂ ਭਾਅ ਨਾਲ ਮਿਲੀ ਆਪਾਂ ਗਾੜੀ ਵੀ ਉਸ ਤਰ੍ਹਾਂ ਹੀ ਭਾਅ ਨਾਲ ਹੀ ਦੇਵਾਂਗੇ।
ਤੇ ਹਾਂ ਹਾਂ, ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਪਝੱਤਰ ਹਜ਼ਾਰ ਇਸ ਵੈੜ ਦੀ ਮੰਗ ਕੀਤੀ ਹੈ ਵੀਰ ਨੇ, ਡਿਮਾਂਡ ਕੀਤੀ ਹੈ।
ਹਾਂਜੀ ਹਾਂਜੀ
ਬੱਚਾ ਇੱਕ ਵਾਰ ਤੁਹਾਨੂੰ ਫਿਰ ਦਿਖਾ ਦਈਏ, ਗਿੱਲੇ ਨਾੜੂ ਆ। ਆ ਲਓ ਜੀ, ਰਾਤ ਹੀ ਸੂਈ ਆ। ਠੀਕ ਹੈ ਜੀ, ਕੁਝ ਕੁ ਅਜੇ ਪੰਜ ਸੱਤ ਸੱਤ ਕੁ ਘੰਟੇ ਹੋਏ ਆ ਸਾਰਾ ਸੂਈ ਨੂੰ। ਤੇ ਇਹ ਪਹਿਲੇ ਨੰਬਰ ਤੇ ਵੈੜ ਸੀਗੀ, ਪਸੰਦ ਆਊਗੀ ਦੋਸਤੋ ਜਰੂਰ ਤੁਸੀਂ ਸੌਦਾ ਕਰ ਲਿਓ। ਅੱਗੇ ਸੈਕਿੰਡ ਨੰਬਰ ਤੇ ਆ ਗਈ ਆਪਣੇ ਕੋਲੇ ਕ੍ਰੋਸ ਅੰਗ ਦੇ ਵਿੱਚ ਬਲੈਕ ਜਰਸੀ ਕ੍ਰੋਸ ਹੀ ਹੈ ਜੀ।
ਹਾਂਜੀ। ਜਰਸੀ ਕ੍ਰੋਸ ਜਰਸੀ ਜੀ।
ਅੱਛਾ ਵੀਰ ਹਰਪ੍ਰੀਤ, ਇਹਦੀ ਡਿਟੇਲ, ਸੂਆ ਕਿੰਨਵਾਂ, ਕਿੰਨੇ ਕੁ ਦਿਨ ਲੈਂਦੀ ਆ?
ਇਹ ਦੂਜਾ ਸੂਆ ਜੀ, ਇਹ ਜੇ ਕੋਈ ਹਫਤਾ ਦਸ ਦਿਨ ਬਾਕੀ ਇਹਦੇ।
ਦੂਜਾ ਸੂਆ, ਹਫਤਾ ਦਸ ਦਿਨ ਲੈ ਜੂਗੀ ਹੈ।
ਹਾਂਜੀ ਹਾਂਜੀ। ਲੈ ਜਾਊ ਅਜੇ ਬਿਲਕੁਲ ਹਫਤਾ ਦਸ ਦਿਨ ਲੈ ਜਾਊਗੀ। ਬਾਕੀ ਠੰਡੀ ਸੀਲ ਜਿਸ ਤਰ੍ਹਾਂ ਮਰਜ਼ੀ ਕੋਈ।
ਲਓ ਜੀ, ਸੋ ਬਲੈਕ ਰੰਗ ਦੇ ਵਿੱਚ ਆ ਦੋਸਤੋ, ਜਰਸੀ ਕ੍ਰੋਸ ਰੰਗ ਦੇ ਵਿੱਚ ਆ।
ਬੈਠਾ ਰਵੇ।
ਹਫਤਾ ਸਮਾਂ ਲੈ ਜੂਗੀ ਕਰਮਾਂ ਵਾਲੀ, ਬਾਕੀ ਸੂਆ ਦੂਜਾ ਸੂਣਾ ਇਸ ਬੈੜ ਨੇ। ਠੀਕ ਆ, ਆਹ ਦੇਖੋ ਫੇਸ ਕੁਆਲਿਟੀ ਵੇਖ ਸਕਦਾ ਕੋਈ ਵੀਰ। ਆਹ ਲਓ, ਇੱਕ ਰੰਗ ਬਿਲਕੁਲ ਬਲੈਕ।
ਬੋਦੀ ਵਾਲੀ ਫਿਰ ਸੰਧੂ ਸਾਹਿਬ।
ਆਹ ਲਓ ਜੀ, ਠੀਕ ਹੈ ਜੀ, ਠੀਕ। ਹਰਪ੍ਰੀਤ, ਬਾਕੀ ਅਲਟੋਪੈਣੀ ਵਾਲੇ ਪਾਸੇ ਅਗਲੇ ਥਾਂ ਦੇ ਨਾਲ ਲੱਗੀ ਇੱਕ ਛਾਂਗ ਜੀ ਫੋਟ ਆੜ ਬੱਚਾ ਜਿਹਾ
ਹਾਂਜੀ ਹਾਂਜੀ, ਇੱਕ ਮਾੜੀ ਜੀ ਹੈਗੀ ਆ ਜੀ, ਬਾਕੀ ਉਹ ਨਹੀਂ ਆਉਂਦਾ ਆਪਣੀ, ਬਾਕੀ ਜਿੰਨੇ ਫੜਨੀ ਤਸੱਲੀ ਕਰਕੇ ਖੜੂਗਾ ਬਸ।
ਆਉਂਦਾ, ਸਿਮ ਦਾ ਧਾਰਾ ਧੁਰਾ ਆਉਂਦਾ ਨਹੀਂ ਹੈ।
ਨਹੀਂ ਨਹੀਂ, ਉਹ ਨਹੀਂ ਆਉਂਦਾ ਜੀ।
ਠੀਕ ਆ, ਸਰੂ ਨਹੀਂ ਹੈਗਾ ਅੱਗੇ।
ਨਹੀਂ ਨਹੀਂ, ਸਰੂ ਨਹੀਂ ਜੀ,
ਲਓ ਜੀ, ਸੋ ਦੋਸਤੋ ਇਹ ਚਾਰ ਥਾਣਾ, ਬਾਕੀ ਵਿਖਾਉਣਾ ਆਪਣਾ ਫਰਜ਼ ਬਣਦਾ, ਕੋਈ ਵੀ ਆਪਦੀ ਤਸੱਲੀ ਕਰ ਸਕਦਾ, ਨੱਪ ਕੇ ਤਿੱਪ ਕੇ ਆਪਣਾ ਵੇਖ ਸਕਦਾ। ਠੀਕ ਆ ਜੀ, ਤੇ ਉਹ ਨਹੀਂ ਚੱਲਦਾ। ਬਾਕੀ ਚਾਰ ਥਾਣ ਜਿਹੜੇ ਪੂਰੇ ਆ ਤੁਸੀਂ ਦੇਖ ਰਹੇ ਜੀ, ਇਹ ਪੂਰੇ ਚੱਲਣਗੇ। ਠੀਕ ਆ, ਤਿੱਪਣ ਦੇ ਵਿੱਚ ਇਹਨਾਂ 'ਚ ਭਾਵੇਂ ਸ਼ਹਿਦ ਆਉਂਦਾ ਹੋਵੇ ਹੁਣ ਮੱਥੇ ਨੂੰ।
ਅਜੇ ਸ਼ਾਇਦ ਆਉਂਦਾ ਸੰਧੂ ਸਾਹਿਬ।
ਠੀਕ ਆ, ਤੇ ਹਫਤਾ ਕੁ ਕੱਢਦੀ ਆ ਜੀ।
ਹਾਂਜੀ, ਹਫਤਾ ਲੈਂਦੀ ਹੈ ਜੀ।
ਬਾਕੀ ਕੱਦ ਪੂਰਾ ਵੱਡਾ ਦੋਸਤੋ, ਕੱਦ ਤਾਂ ਜਿਵੇਂ ਆਪਾਂ ਇੱਕ ਦੇਖਦੇ ਆ ਵੀ ਜਿਵੇਂ ਇਹਦੇ 'ਚ ਕ੍ਰੋਸ ਹੋ ਗਿਆ ਐਚ ਐਫ ਦਾ ਤੇ ਜਰਸੀ ਦਾ ਕ੍ਰੋਸ, ਜਰਸੀ ਦਾ ਪੱਖ ਵੀ ਹੈਗਾ। ਠੀਕ ਆ, ਤੇ ਕੱਦ ਜਿਹੜਾ ਫਿਰ ਵੇਖ ਵੇਖੀਏ ਤਾਂ ਬਿਲਕੁਲ ਜਿਵੇਂ ਐਚ ਐਫ ਵੈੜ ਹੁੰਦੀ ਆ, ਓਡਾ ਕੱਦ ਕਾਠ ਆ, ਵੱਡੇ ਕੱਦ ਕਾਠ ਦੇ ਵਿੱਚ ਆ ਪੂਰੀ। ਇੱਕ ਰੰਗ ਬਲੈਕ ਆ, ਕੋਈ ਕਰਮ ਵਾਲੀ ਇੱਕ ਥਣ ਦੇ ਇੱਕ ਥਣ ਵਾਈਟ ਹੈਗਾ ਫਿਲਹਾਲ, ਓਵਰਆਲ ਸਾਰੀ ਬਲੈਕ ਆ, ਜੈਡ ਬਲੈਕ ਹੀ ਆ।
ਬਾਕੀ ਪਿਓਰ ਬਲੈਕ
ਠੀਕ ਆ, ਹਾਂ ਲਓ ਜੀ, ਬਾਕੀ ਫਸ ਜੂਗੀ ਪੂਰੀ ਕਰਮ ਵਾਲੀ ਸੱਤਾਂ ਕੁ ਦਿਨਾਂ ਤੱਕ।
ਜੀ। ਜੀ, ਅਜੇ ਪੂਰੀ ਬਣੂਗੀ ਜੀ।
ਤੇ ਆਰਡਰ ਉਡਰ ਲੇਵਾ ਦੋਸਤੋ ਵੇਖੋ, ਜਿੰਨਾ ਕੁ ਅਗਾਂਹ ਨੂੰ ਓਨਾ ਕੁ ਪਛਾਣ ਨੂੰ। ਠੀਕ ਆ, ਤੇ ਪਸੰਦ ਆਊਗੀ ਇਹ ਵੀ ਵੈੜ ਤੁਹਾਨੂੰ। ਬਾਕੀ ਛੇ ਸੱਤ ਕੁ ਦਿਨ ਹਜੇ ਪਏ ਆ ਸੂਣ ਚ, ਢਿੱਲਾਂ ਢੁੱਲਾਂ ਬਹੁਤ ਆ, ਲੜਾ ਰੂੜ ਕਾਫੀ ਆ।
ਅਜੇ ਤੇ ਵੇਖੋ ਸੰਧੂ ਸਾਹਿਬ, ਅਜੇ ਤੇ ਬਹੁਤ ਬਣੂਗੀ ਵੱਛੀ।
ਆਹ ਲਓ, ਕਰੋ ਚੈੱਕ ਜੀ। ਠੀਕ ਆ, ਸੋ ਮਗਰਲੀ ਸਾਈਡ ਤੋਂ ਇੱਕ ਵਾਰੀ ਥਣ ਥੁਣ ਆ ਦੇਖੋ। ਠੀਕ ਆ। ਅੱਛਾ ਸਾਹਿਬ, ਆਪਣੇ ਵੀਰ ਹਰਪ੍ਰੀਤ ਕੀ ਇਹਦੀ ਮੰਗ ਕਰਦੇ ਆ?
ਇਹਦਾ ਸੰਧੂ ਸਾਹਿਬ ਸੱਠ ਹਜ਼ਾਰ ਰੁਪਈਆ ਜੀ।
ਸੱਠ ਹਜ਼ਾਰ।
ਹਾਂਜੀ ਹਾਂਜੀ, ਉਹਦੇ ਵਿੱਚੋਂ ਜਿੰਨਾ ਹੋਇਆ ਮਾਨ ਤਾਨ ਕਰਾਂਗੇ।
ਠੀਕ ਠੀਕ ਹੈ ਜੀ, ਸੱਠ ਹਜ਼ਾਰ, ਸੱਠ ਹਜ਼ਾਰ ਚੋਂ।
ਹਾਂਜੀ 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 ਹਾਂਜੀ, ਸੱਠ ਹਜ਼ਾਰ ਚੋਂ
ਠੀਕ ਹੈ ਭਰਾ। ਲਓ ਦੋਸਤੋ, ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ। ਜਿਹੜੇ ਵੀਰ ਨੂੰ ਪਸੰਦ ਆਊਗੀ ਵੈੜ ਤੁਸੀਂ ਹੱਥ ਪਾ ਸਕਦੇ ਜੇ। ਕੱਦ ਕੁੱਦ ਵੱਡਾ, ਠੀਕ ਆ, ਕੋਈ ਦੂਰੋਂ ਨੇੜਿਓਂ ਆ ਰਿਹਾ ਵੀਰ, ਜੇ ਵਿੱਚ ਆਪਾਂ ਜਰਸੀ ਦਾ ਕ੍ਰੋਸ ਕਿਹਾ ਤਾਂ ਕੋਈ ਵੀਰ ਇਹਨਾਂ ਇਹ ਮੰਨ ਕੇ ਨਾ ਆਵੇ ਵੀ ਛੋਟੀ ਆ। ਵੀ ਕੱਦ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਜਿਵੇਂ ਆਪਾਂ ਨਾਰਮਲ ਇੱਕ ਐਚ ਐਫ ਵੈੜ ਦੇਖ ਲਈ ਤੇ ਕੱਦ ਵੱਡੇ ਦੇ ਵਿੱਚ ਆ, ਪੂਰੇ ਵੱਡੇ ਦੇ ਵਿੱਚ।
ਪੂਰੇ ਵੱਡੇ ਕੱਦ ਕਾਠ ਦੀ ਹੈ ਜੀ।
ਅੱਗੇ ਆ ਗਈ ਵੀਰ ਹਰਪ੍ਰੀਤ ਆਪਣੇ ਕੋਲ ਇਹ ਤੀਜੇ ਨੰਬਰ ਤੇ, ਇਹ ਵੀ ਗੱਭਣੀ ਆ
ਹਾਂਜੀ ਹਾਂਜੀ, ਇਹ ਵੀ ਗੱਭਣ ਆ ਜੀ, ਅਜੇ ਇਹ ਕੋਈ ਦਸ ਬਾਰਾਂ ਦਿਨ ਦੀ ਕੱਚੀ ਆ।
ਦਸਾਂ ਬਾਰਾਂ ਦਿਨਾਂ ਦੀ।
ਹਾਂਜੀ ਹਾਂਜੀ,
ਠੀਕ ਆ ਵੀਰ, ਤੇ ਇਹਦਾ ਸੂਆ ਅੱਗੇ ਕਿੰਨਵਾਂ ਹੁਣ ਸੂਣ ਜਾ ਰਹੀ?
ਇਹਦਾ ਸੂਆ ਜੀ ਦੂਜਾ।
ਦੂਜਾ।
ਹਾਂਜੀ, ਅਜੇ ਕਿਉਂ ਸਵੇਰ ਦਾ ਟਾਈਮ ਆ, ਤੁਹਾਨੂੰ ਪਤਾ ਕੋਈ ਪੱਠਾ ਵਾ ਚਾਰਾ ਘੱਟ ਹੀ ਅਜੇ ਖਾਧਾ, ਜਿਹਨੇ ਗਾਵਾਂ ਹੋਰ ਦੀਆਂ ਹੋਰ ਹੋ ਜਾਂਦੀਆਂ ਖਾ ਪੀ ਕੇ।
ਹੂੰ, ਤੇ ਲੈ ਜੂ ਦਸ ਕੁ ਦਿਨ ਅਜੇ। ਹਾਂ ਹਾਂ, ਉਪਰੀ ਦੂਜੀ ਥਾਂ ਤੇ ਆ ਪਸ਼ੂ ਕਈ
ਦੂਜੀ ਥਾਂ ਤੇ ਆ ਕੇ ਵੈਸੇ ਵੀ ਪਸ਼ੂ ਕਈ ਵਾਰ ਜੀ ਨਹੀਂ ਲਾਉਂਦਾ ਜੀ।
ਹਾਂ ਹਾਂ, ਲਓ ਜੀ, ਅੱਠ ਦਸ ਦਿਨ ਹਜੇ ਲੈ ਜੂ ਹੈ।
ਹਾਂਜੀ, ਅੱਠ ਦਸ ਦਿਨ ਲੈ ਜਾਊ, ਦਸ ਦਿਨ ਤਾਂ ਪੱਕਾ ਮੰਨ ਕੇ ਚੱਲੇ ਕੋਈ ਵੀ।
ਲਓ ਦੋਸਤੋ, ਦਸ ਕੁ ਦਿਨ ਆਈਡੀਆ ਮੰਨ ਕੇ ਕੋਈ ਸੌਦਾ ਕਰ ਲੇ ਭਰਾ। ਬਾਕੀ ਥਣ ਥੁਣ ਚਾਰ, ਚਾਰੇ ਥਣਾਂ ਦਾ ਸਾਈਜ਼ ਵਿੱਥ ਵਿਰਲ ਤੁਸੀਂ ਆ ਵੇਖ ਸਕਦੇ ਜੇ। ਆ ਲਓ ਜੀ, ਠੀਕ ਆ। ਤੇ ਸੂਆ ਤੀਜਾ ਦੱਸਤਾ ਜੀ।
ਦੂਜਾ ਮੰਨ ਲੈ, ਤੀਜਾ ਮੰਨ ਲੈ ਕੋਈ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬਾਕੀ ਅੱਗੇ ਕਿਸੇ ਵੀਰ ਦੀ ਸਮਝ ਆ, ਦੂਜਾ ਮੰਨ ਕੇ ਵੀ ਕੋਈ ਸੌਦਾ ਕਰ ਲੇ, ਤੀਜਾ ਮੰਨ ਕੇ ਸੌਦਾ ਕਰ ਲੇ, ਕੋਈ ਬਾਹਲਾ ਫਰਕ ਨਹੀਂਗਾ। ਬਾਕੀ ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਮੀਡੀਅਮ ਜੀ ਹਾਈਟ ਆ।
ਮੀਡੀਅਮ ਹਾਈਟ ਦੇ ਵਿੱਚ ਹੈ ਜੀ।
ਤੇ ਪ੍ਰਿੰਟ ਰੰਗ ਜਿਹੜਾ ਤੁਸੀਂ ਵੇਖ ਹੀ ਲਿਆ, ਡੱਬੀ ਆ ਵੈੜ, ਠੀਕ ਆ। ਵਾਈਟ ਦਾ ਰੰਗ ਦੇ ਵਿੱਚ ਬਿਲਕੁਲ ਬਲੈਕ ਹੈ ਡੱਬ ਨੇ। ਸੋ ਬਾਕੀ ਉਲਟ ਬਹਿਣੀ ਵਾਲੇ ਪਾਸੇ ਵੀ ਤੁਸੀਂ ਇਹ ਥਣ ਥੁਣ ਵੇਖੋ। ਆ ਲਓ ਜੀ, ਠੀਕ ਆ ਜੀ। ਅੱਛਾ ਵੀਰ ਹਰਪ੍ਰੀਤ, ਐ ਨੂੰ ਤੋਰ ਦੇ ਜੇ ਲੰਮਾ। ਬਾਕੀ ਘੱਟੋ ਘੱਟ ਅੱਠ ਦਸ ਕੁ ਦਿਨ, ਇੱਕ ਵਾਰੀ ਮੈਂ ਫੇਰ ਕਨਫਰਮ ਕਰਾ ਦੇਣਾ ਦੋਸਤੋ, ਅੱਠ ਦਸ ਕੁ ਦਿਨ ਕੋਈ ਵੀਰ ਆਈਡੀਆ ਮੰਨ ਕੇ ਫਿਰ ਸੌਦਾ ਕਰ ਲਿਓ। ਅੱਠ ਦਸ ਦਿਨ ਲੈਂਦੀ ਆ ਜੀ। ਆ ਲਓ ਜੀ, ਠੀਕ ਹੈ ਜੀ। ਬਾਕੀ ਵੀਰ ਹਰਪ੍ਰੀਤ, ਤਿੱਪਣ ਆਪਣੀ ਪੂਰੀ ਤਸੱਲੀ ਆ।
ਟਿੱਪਣ ਆਪਾਂ ਆਪਣੀ ਤਸੱਲੀ ਕੀਤੀ ਹੈ, ਗਾੜੀ ਜਿਹੜੇ ਵੀਰ ਭਰਾ ਨੇ ਲੈਣੀ ਉਹ ਵੀ ਆਪਦੀ ਤਸੱਲੀ ਕਰੇ।
ਆ ਜਿੰਨੇ ਪਸ਼ੂ ਵੀ ਆਪਾਂ ਦਿਖਾ ਰਹੇ ਆ, ਥਾਣਾ ਥੁਣਾ ਦੀਆਂ ਸਾਰੀਆਂ ਸਾਫ਼ ਸੁਥਰੀਆਂ।
ਹਾਂਜੀ ਹਾਂਜੀ, ਆਪਣੀ ਫੁੱਲ ਤਸੱਲੀ ਹੈ ਜੀ, ਆਪਾਂ ਪੂਰੀ ਤਸੱਲੀ ਕਰਕੇ ਫੇਰ ਹੀ ਪਸ਼ੂ ਲਈਦਾ ਹੈ।
ਠੀਕ ਹੈ, ਠੀਕ ਹੈ ਜੀ,
ਤੁਹਾਨੂੰ ਪਤਾ ਪੈਸੇ ਦਾ ਕੰਮ ਆ ਉੱਦਾਂ ਦੇ ਕੋਈ ਵੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਇਹਦਾ ਮੁੱਲ ਸਤਵੰਜਾ ਹਜ਼ਾਰ ਰੁਪਈਆ ਜੀ।
ਤੇ ਇਹਦਾ ਮੁੱਲ ਬਾੜੀ ਕੀ ਕਰਦੇ ਆ, ਕਿੱਥੋਂ ਕੁ ਤੱਕ ਦੇ ਦਾਂਗੇ? ਸਤਵੰਜਾ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਸਤਵੰਜਾ ਹਜ਼ਾਰ ਆਹ ਵੈੜ ਦਾ, ਇਹ ਗਾਂ ਦਾ ਮੁੱਲ ਆ। ਬਾਕੀ ਪਸੰਦ ਆਊਗੀ, ਅੱਠਾਂ ਦਸ ਦਿਨਾਂ ਤੱਕ ਪੂਰੀ ਕਰਮਾਂ ਵਾਲੀ ਆ ਜਾਊਗੀ।
ਅਜੇ ਪੂਰੀ ਬਣੂਗੀ ਸੰਧੂ ਸਾਹਿਬ, ਇਹ ਘੱਟੋ ਘੱਟ ਵੀਹ ਪਲੱਸ ਦੁੱਧ ਦਊਗੀ।
ਆ ਹਾਂ, ਬਾਕੀ ਅੱਠਾਂ ਦਸਾਂ ਦਿਨਾਂ ਤੱਕ ਪੂਰਾ ਜਿਹੜਾ ਦੋਸਤੋ ਲੇਵਾ ਖੋਲਣਾ ਹੈ ਵੈੜ ਨੇ, ਹਜੇ ਢਿੱਲ ਢੁੱਲ ਬਹੁਤ ਜ਼ਿਆਦੀ ਹੈ, ਲੇਵਾ ਪੂਰਾ ਬਣਾ ਕੇ ਤਿਆਰ ਕਰੂਗੀ ਹਜੇ ਅੱਠਾਂ ਦਸਾਂ ਦਿਨਾਂ ਤੱਕ। ਠੀਕ ਆ, ਸਤਵੰਜਾ ਹਜ਼ਾਰ ਚ ਮਿਲ ਜੂਗੀ ਤੁਹਾਨੂੰ ਇਹ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਆਪਾਂ ਜਿਹੜੀ ਤੁਹਾਨੂੰ ਆਹ ਵੈੜ ਦਿਖਾਉਣੀ ਹੈ, ਸੂਈ ਆ। ਤੇ ਵੀਰ ਹਰਪ੍ਰੀਤ, ਇਹਦਾ ਸੂਆ ਕਿੰਨੇ ਦਿਨਾਂ ਦੀ?
ਇਹਦਾ ਸੂਆ ਸੰਧੂ ਸਾਹਿਬ ਦੂਜਾ ਜੀ।
ਦੂਜਾ।
ਹਾਂਜੀ, ਇਹਨੂੰ ਕੋਈ ਅੱਠ ਦਸ ਦਿਨ ਹੋ ਗਏ ਅਜੇ ਨਾੜੂ ਨਾਲ ਆ, ਦਸ ਦਿਨ ਦਾ ਸੌਦਾ ਕੋਈ ਮੰਨ ਕੇ ਕਰ ਸਕਦਾ ਜਿੰਨੇ ਵੀਰ ਭਰਾ ਨੇ ਲੈਣੀ ਹੈ ਜੀ।
ਠੀਕ ਹੈ ਜੀ। ਵੱਛਾ ਮਗਰ ਵੱਛੀ।
ਨਹੀਂ, ਵੱਛੀ ਹੈ ਜੀ। ਹਾਂਜੀ,
ਲਓ ਜੀ, ਮਗਰ ਵੱਛੀ ਆ ਦੋਸਤੋ। ਇੱਕ ਵਾਰੀ ਆ ਤੁਹਾਨੂੰ ਦਿਖਾ ਦਈਏ, ਸ਼ੋਰ ਹੋ ਜਾਏਗਾ ਤੁਹਾਨੂੰ। ਨਾੜੂ ਬਿਲਕੁਲ ਬੱਚੇ ਦੇ ਨਾਲ, ਅੱਠਾਂ ਨੌਵਾਂ ਦਿਨਾਂ ਦਾ ਜਾਂ ਦਸਾਂ ਦਿਨਾਂ ਦੇ ਅੰਦਰ ਅੰਦਰ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਠੀਕ ਆ। ਆਹ ਨਾੜੂ ਹੈ ਬਿਲਕੁਲ ਬੱਚੇ ਦੇ ਨਾਲ, ਮਗਰ ਵੱਛੀ ਆ, ਫੀਮੇਲ ਕਾਫ। ਆਪ ਇਹ ਦੂਜਾ ਸੂਆ ਸੂਈ ਆ। ਤੇ ਦੁੱਧ ਹੁਣ ਕਿੰਨਾ ਕੁ ਥੱਲੇ?
ਦੁੱਧ ਵੀਰ ਸੰਧੂ ਸਾਹਿਬ ਇਹਦੇ ਥੱਲੇ ਤੇਰਾਂ ਲੀਟਰ ਜਿਹੜਾ ਆਪਾਂ ਕੰਡੇ ਵਾਲਾ ਕਹਿ ਸਕਦੇ ਹਾਂ।
ਤੇਰਾਂ। ਠੀਕ ਹੈ ਜੀ।
ਹਾਂਜੀ, ਇਹ ਨਹੀਂ ਵੀ ਬਾਲ ਚੱਡਾ ਬਿਲਕੁਲ ਘੱਟ ਵਿਖਾਉਂਦੀ ਆ, ਬਾਕੀ ਦੁੱਧ ਚਵਾਈ ਚੋਣ ਦੀ ਵੀ ਗਰੰਟੀ ਹੋਊਗੀ ਜੀ, ਕੋਈ ਭੂਰ ਛੱਟਾ ਨਹੀਂ, ਪੋਲੀ ਵੀ ਬਹੁਤ ਜ਼ਿਆਦੀ।
ਹਾਂ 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 ਹੂੰ ਹੂੰ ਠੀਕ ਹੈ ਵੀਰੇ।
ਹਾਂਜੀ, ਚਵਾਈ ਬਹੁਤ ਜ਼ਿਆਦੀ ਪੋਲੀ, ਚੋਣ ਬਹੁਤ ਵਧੀਆ ਜੀ ਗਾਂ ਇਹ।
ਲਓ ਜੀ, ਸੋ ਤੇਰਾਂ। ਠੀਕ ਹੈ ਜੀ। ਚੋਣ ਇੱਕ ਨੰਬਰ ਵੀਰ ਦੱਸ ਰਿਹਾ ਵੀ ਤੇਰਾਂ ਕਿਲੋ ਦੁੱਧ ਆ, ਕੰਪੈਕਟ ਜਿਹਾ ਆਰਡਰ ਦੋਸਤੋ। ਠੀਕ ਆ ਜੀ। ਲੇਵਾ ਆਰਡਰ ਬੇਸ਼ੱਕ ਉਹਨਾਂ ਵਿਖਾਉਂਦੀ ਘੱਟ ਆ, ਪਰ ਜਿੰਨਾ ਵੀ ਹੈਗਾ ਕ- ਕਰਮਾਂ ਵਾਲੀ ਦਾ ਨਿੱਗਰ ਜਿਹਾ ਲੇਵਾ, ਤੇ ਥਣ ਵੀ ਪੂਰਾ ਹੱਥੀ ਚਵਾਈ ਵਾਲਾ।
ਹੱਥੀਂ ਚਵਾਈ ਆ, ਥਾਣੇ ਤੋਂ ਜ਼ਿਆਦਾ ਹੋਰ ਕੱਢ ਜਾਂਦੀ ਹੈ ਜੀ।
ਠੀਕ ਆ। ਪਸਮ ਕੇ ਥਣ ਹੋਰ ਵੀ ਸਾਹਮਣੇ ਆ ਜਾਊਗਾ ਵੇਖਣ ਦੇ ਵਿੱਚ। ਫਿਲਹਾਲ ਹੱਥੀ ਚਵਾਈ ਵਾਲਾ ਥਣ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਵੀਰ ਨੂੰ ਦਿੱਕਤ ਨਹੀਂ ਆਊਗੀ ਵੀ ਕੋਈ ਉਂਗਲਾਂ ਨਾਲ ਚੋਂਦਾ ਫਿਰੇ, ਵੀ ਹੱਥੀ ਚਵਾਈ ਮੁੱਠੀ ਮੁੱਠੀ ਥਣ। ਸੋ ਬਾਕੀ ਤੇਰਾਂ ਕਿਲੋ ਦੀ ਮਿਲਕਿੰਗ ਆ ਇਸ ਵੈੜ ਦੇ ਥੱਲੇ, ਕੋਈ ਵੀ ਆਪਦੀ ਤਸੱਲੀ ਕਰ ਸਕਦਾ ਆ। ਇੱਕ ਡੰਗ ਚੋਲੋ ਟਾਈਮ ਤੋਂ ਟਾਈਮ, ਦੋ ਡੰਗ ਚੋਲੋ। ਠੀਕ ਆ।
ਤਿੰਨ ਡੰਗ ਤਾਂ ਇਹ ਕੋਈ ਚੋਲੇ ਆਪਾਂ ਨੂੰ ਕੋਈ ਉਹਦੀ ਦਿੱਕਤ ਨਹੀਂ ਹੈ ਜੀ।
ਹਾਂਜੀ ਹਾਂਜੀ। ਲਓ ਜੀ।
ਬਾਕੀ ਠੰਡੀ ਸੀਲ, ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਕੇ ਬੱਚੇ ਤੋਂ ਬਿਨਾਂ ਵੀ ਚੋ ਸਕਦਾ ਇਹਨੂੰ।
ਹਾਂ ਹਾਂ, ਠੀਕ ਹੈ ਵੀਰ।
ਹਾਂਜੀ, ਕੋਈ ਵੰਗਾ ਨਹੀਂ ਪਾਉਣ ਦੀ ਲੋੜ ਨਹੀਂ ਹੈ ਜੀ।
ਆ ਠੰਡੀ ਸੀਲ ਸਲਾਗਾ ਪੂਰੀ ਇਸੇ ਤਰ੍ਹਾਂ।
ਹਾਂਜੀ ਹਾਂਜੀ।
ਤੇ ਹਰਪ੍ਰੀਤ, ਕੀ ਕਰਦੇ ਮੁੱਲ ਇਹਦਾ?
ਇਹਦਾ ਮੁੱਲ ਜਾਇਜ਼ ਜੀ ਪੰਤਾਲੀ ਹਜ਼ਾਰ ਰੁਪਈਆ ਸੰਧੂ ਸਾਹਿਬ।
ਪੰਤਾਲੀ ਹਜ਼ਾਰ।
ਹਾਂਜੀ
ਠੀਕ ਹੈ ਜੀ, ਤੇ ਪੰਤਾਲੀ ਹਜ਼ਾਰ ਇਹਦਾ ਮੁੱਲ ਆ। ਸੋ ਦੋਸਤੋ, ਬਾਕੀ ਸੂਈ ਸਵਾਈ ਆ ਕਰਮਾਂ ਵਾਲੀ, ਤੇ ਦੋ ਵਹਿੜਾਂ ਅੱਜ ਤੁਹਾਨੂੰ ਜਿਹੜੀਆਂ ਦਿਖਾਈਆਂ ਆਪਾਂ ਗੱਭਣ ਸੀ ਤੇ ਦੋ ਹੀ ਸੂਈਆਂ ਸਵਾਈਆਂ ਨੇ। ਠੀਕ ਆ। ਤੇ ਵੈਸੇ ਰੇਟ ਪੜਤਾ ਮੈਨੂੰ ਤਾਂ ਵੀ ਹਰਪ੍ਰੀਤ ਪੰਤਾਲੀ ਹਜ਼ਾਰ ਤੋਂ ਲੈ ਕੇ ਤੇ ਉਸ ਵਹਿੜ ਦਾ ਕੀਤਾ ਸੀ ਪਝੱਤਰ, ਪੰਤਾਲੀ ਤੋਂ ਪਝੱਤਰ ਦੇ ਵਿੱਚ ਵਿੱਚ ਹੀ ਆ ਸਾਰੇ ਹਨਾ ਰੇਟ।
ਹਾਂਜੀ, ਪਝੱਤਰ ਹਜ਼ਾਰ ਤੱਕ ਬਸ ਬਸ ਜੀ, ਇੰਨੇ ਵਿੱਚ ਵਿੱਚ ਹੀ।
ਲਓ ਦੋਸਤੋ, ਪੰਤਾਲੀ ਹਜ਼ਾਰ ਤੋਂ ਲੈ ਕੇ ਪਝੱਤਰ ਹਜ਼ਾਰ ਤੱਕ ਮੁੱਲ ਨੇ ਇਹਨਾਂ ਚੌਂ ਵਹਿੜਾਂ ਦੇ। ਸੋ ਬਾਕੀ ਪਸੰਦ ਆਉਣਗੇ ਪਸ਼ੂ ਤੁਹਾਨੂੰ, ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਪਏ ਨੇ ਵੀਰ ਹਰਪ੍ਰੀਤ ਦੇ। ਤੇ ਨੰਬਰ ਬੋਲ ਦਈਏ ਵੀਰ ਹਰਪ੍ਰੀਤ।
ਨੰਬਰ ਸੰਧੂ ਸਾਹਿਬ ਹੈਗਾ ਛਿਆਸੀ ਨੌ ਬਾਨਵੇਂ ਇਕੱਤੀ ਅੱਠ ਬਵੰਜਾ ਤੇ ਦੂਸਰਾ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ ਜੀ।
ਹਾਂਜੀ, ਠੀਕ ਹੈ ਜੀ। ਹੂੰ, ਠੀਕ ਹੈ ਵੀਰ, ਠੀਕ ਆ। ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇਹ ਚਾਰ ਨਾਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਠੀਕ ਆ ਜੀ। ਬੁਰਜ ਮਿਲਕ ਫਾਰਮ ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਆ। ਠੀਕ ਆ ਜੀ। ਸੋ ਹਰੀਕੇ ਪੱਤਣ ਤੋਂ ਕਿਸੇ ਵੀਰ ਨੇ ਆਉਣਾ ਤਾਂ ਕੋਈ ਨੌ ਦਸ ਕਿਲੋਮੀਟਰ ਦੀ ਦੂਰੀ ਹੈਗੀ ਆ। ਤੇ ਵੈਸੇ ਲੋਕੇਸ਼ਨ ਜਿਹੜੀ ਆ ਦੋਸਤੋ ਐਕਟਿਵ ਆ ਵੀਰ ਹੁਣਾਂ ਦੀ, ਲੋਕੇਸ਼ਨ ਤੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।